ਦੇ ਵੀ ਰਹਿੰਦੇ ਫੈਕਟਰੀਆਂ ਦੇ ਜਿੱਦਾਂ ਫੈਮਿਲੀ ਰਹਿੰਦੀ ਆ ਉਹ ਸਾਰੇ ਬੱਚੇ ਇੱਥੇ ਆਉਂਦੇ ਆ ਦਿਨੇ ਸਕੂਲ ਟਾਈਮ 'ਚ ਕਾਪੀਆਂ ਪੈਨਸਲਾਂ ਵੀ ਲੈ ਕੇ ਜਾਂਦੇ ਆ ਡੈਡੀ ਠੀਕ ਨਹੀਂ ਰਹਿੰਦੇ ਉਹਨਾਂ ਦੇ ਨਾਲ ਫਿਰ ਮੈਨੂੰ ਇੱਥੇ ਕੰਮ ਤੇ ਆਉਣਾ ਪੈਂਦਾ ਉੱਤੋਂ ਬਾਅਦ ਮੈਂ ਉਹਨਾਂ ਨਾਲ ਕੰਮ ਕਰਦਾ ਰਿਹਾ ਬਾਅਦ ਜੋ ਉਹਨਾਂ ਦੀ 2017 ਦੇ ਵਿੱਚ ਜਨਤ ਹੋ ਗਈ ਉੱਤੋਂ ਬਾਅਦ ਮੈਂ ਹੀ ਸੰਭਾਲਿਆ ਸਾਰਾ ਸਭ ਤੋਂ ਪਹਿਲਾਂ ਜੈਪੇਰਾ ਦੀ ਮੈਂ ਰਜੀਵ ਕੁਮਾਰ ਪਟਾਲੇ ਦਾ ਰਹਿਣ ਵਾਲਾ ਹਾਂ ਸਰ ਸਾਰੇ ਤੋਂ ਪਹਿਲਾਂ ਮੇਰੇ ਕੋਲ ਸਿੰਪਲ ਰੇੜੀ ਰੇੜੀ ਤੋਂ ਬਾਅਦ ਫਿਰ ਮੈਂ ਥੋੜਾ ਆਪਣਾ ਕੋਸ਼ਿਸ਼ ਕਰਦਾ ਰਿਹਾ ਕੰਮ ਕਰਦਾ ਰਿਹਾ ਪਹਿਲਾਂ ਆਪਣੇ ਕੋਲ ਸਿਗਰਟ ਬੜੀ ਚਾਹ ਦਾ ਸੀ ਉਸ ਤੋਂ ਬਾਅਦ ਮੈਂ ਦੂਜੀ ਰੇੜੀ ਬਣਾਈ ਉਹਦੇ ਵਿੱਚ ਮੈਂ ਸਾਬਣ ਸਰਫ ਰੱਖਣਾ ਸ਼ੁਰੂ ਕਰਤਾ ਨਮਕ ਨਮਕ ਲਾਲੋ ਕਰਿਆਣਾ ਥੋੜਾ ਥੋੜਾ ਸ਼ੁਰੂ ਕੀਤਾ ਉਸ ਤੋਂ ਬਾਅਦ ਚਾਹ ਕੋਲ ਡਰਿੰਕ ਸਾਰਾ ਰੱਖਣਾ ਸ਼ੁਰੂ ਕਰ ਦਿੱਤਾ ਉਸ ਤੋਂ ਬਾਅਦ ਮੇਰੇ ਵਿੱਚ ਉਹਦੇ ਵਿੱਚ ਜਗ੍ਹਾ ਨਹੀਂ ਬਣਦੀ ਮੈਂ ਫਿਰ ਕਰਿਆਨਾ ਸਟੋਰ ਕਰਨ ਦੀ ਲਈ ਆ ਵੇਖੀ YouTube ਤੇ ਇਦਾਂ ਹੀ ਬਣਾਈ ਹੀ ਕਿਰੇ ਮੈਂ ਉਹ ਵੇਖੀ ਫਿਰ ਉਸ ਤੋਂ ਬਾਅਦ ਮੈਂ ਆਪਣਾ ਹੀ ਸੋਚਿਆ ਕਿ ਚਲੋ ਆਹੀਂ ਵੀ ਆਹ ਕੰਮ ਕਰਦੇ ਹਾਂ ਮੈਂ ਬਣਾਉਣਾ ਸ਼ੁਰੂ ਕਰਤਾ ਬਣਵਾਇਆ 1 ਮਹੀਨੇ ਬਾਅਦ ਹੁਣ 3 ਮਹੀਨੇ ਹੋ ਗਏ ਨੂੰ ਇੱਥੇ ਲਾਇਨੂੰ ਸਾਰਾ ਸਮਾਨ ਅਵੇਲੇਬਲ ਕਰਤਾ ਵਾ ਲਗਭਗ ਤੇ ਸਾਰਾ ਹੋ ਗਿਆ ਹੁਣ ਗਰਮੀ ਆ ਗਈ ਆ ਗਾਂ ਕੋਲਡ ਡਰਿੰਕ ਕੋਲਡ ਡਰਿੰਕ ਐਗ ਸਾਰਾ ਸਮਾਨ ਹੈ ਤੇ ਅਵੇਲੇਬਲ ਹੈ ਅਛਾ ਮੈਂ ਸਰ ਬੱਚੇ ਵੀ ਰਹਿੰਦੇ ਫੈਕਟਰੀਆਂ ਦੇ ਜਿੱਦਾਂ ਫੈਮਿਲੀ ਰਹਿੰਦੀ ਆ ਉਹ ਸਾਰੇ ਬੱਚੇ ਇੱਥੇ ਆਉਂਦੇ ਆ ਦਿਨੇ ਸਕੂਲ ਟਾਈਮ 'ਚ ਕਾਪੀਆਂ ਪੈਨਸਲਾਂ ਵੀ ਲੈ ਕੇ ਜਾਂਦੇ ਇਥੋਂ ਸਾਰਾ ਸਮਾਨ ਰੱਖਿਆ ਉਹਨਾਂ ਲਈ ਖਾਣ ਪੀਣ ਦੀਆਂ ਵਸਤੂਆਂ ਵੀ ਰੱਖਿਆ ਜੀ ਬਿਸਕਟ ਟੌਫੀ ਕੋਲ ਡ੍ਰਿੰਕ ਕੋਲ ਡ੍ਰਿੰਕ ਟੁਰਕਰੇ ਚਿਪਸ ਸਾਰਾ ਕੁਝ ਕਰਿਆਨੇ ਦਾ ਕਰਿਆਨੇ 'ਚ ਵੀ ਸਾਰਾ ਰੱਖਿਆ ਜੀ ਦਾਲ ਚਾਵਲ ਆਟਾ ਸਾਰਾ ਅਵੇਲੇਬਲ ਹੈ ਸਬਜ਼ੀਆਂ ਵੀ ਤੁਸੀਂ ਲੈ ਕੇ ਹਾਂਜੀ ਸਬਜ਼ੀਆਂ ਆਲੂ ਪਿਆਜ਼ ਆਲੂ ਪਿਆਜ਼ ਅਦਰਕ ਗੁਦਰਕ ਰੱਖੀਦਾ ਜਿਆਦਾ ਚਾਹ ਦਾ ਵੀ ਨਾਲ ਹਾਂਜੀ ਚਾਹ ਸੁਰੁੱਧ ਰੱਖੀ ਜੇ ਸਭ ਤੋਂ ਪਹਿਲਾਂ ਚਾਹ ਦਾ ਹੀ ਆਪਣਾ ਉਸ ਤੋਂ ਬਾਅਦ ਬਾਕੀ ਸਾਰੀਆਂ ਕੰਮ ਸਬਜੀ ਦਾ ਹੋ ਗਿਆ ਘਰੇਾਨਾ ਹੋ ਗਿਆ ਸਾਬਨ ਸਰਫ ਹੋ ਗਈ ਸਾਰਾ ਕੁਝ ਅਵੇਲੇ ਭਾਜੀ ਪਰਿਵਾਰ ਦੇ ਵਿੱਚ ਹੋਰ ਕੌਣ ਹੈ ਪਰਿਵਾਰ ਵਿੱਚ ਮੈਂ ਦੋ ਮੇਰੇ ਭਰਾ ਆ ਮਮ ਆ ਭਾਬੀ ਆ ਡੈਡੀ ਅਸਪੈਰ ਹੋ ਗਏ ਤੁਸੀਂ ਪੜਾਈ ਕਿੰਨੀ ਪੜਾਈ ਸਰ ਮੈਂ 10th ਪਾਸ ਛੱਡਣ ਦਾ ਕਾਰਨ ਵੀ ਛੱਡਣ ਦਾ ਕਾਰਨ ਇਹ ਡੈਡੀ ਇਕ ਨਹੀਂ ਰਹਿੰਦੇ ਉਹਨਾਂ ਦੇ ਨਾਲ ਫਿਰ ਮੈਨੂੰ ਇੱਥੇ ਕੰਮ ਤੇ ਆਉਣਾ ਪੈਂਦਾ ਸੀ ਉਤੋਂ ਬਾਅਦ ਨਾਨਾ ਨਾਲ ਕੰਮ ਕਰਦਾ ਰਿਹਾ ਬਾਅਦ ਚ ਉਹਨਾਂ ਦੀ 2017 ਦੇ ਵਿੱਚ ਡੈਥ ਹੋ ਗਈ ਉਤੋਂ ਬਾਅਦ ਮੈਂ ਹੀ ਸੰਭਿਆ ਸਾਰਾ ਲੋ ਕਰਦੀ ਜ਼ਿੰਮੇਵਾਰੀਆਂ ਨੇ ਹਾਂਜੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਆ ਗਈ ਤਾਂ ਹੁਣ ਤੁਸੀਂ ਇਸ ਚੀਜ਼ ਨੂੰ ਕਿੱਦਾਂ ਸਮਝਦੇ ਹੋ ਕਿ ਕਿੰਨਾ ਕੁ ਆਪਣਾ ਤੁਹਾਨੂੰ ਸਫਲਤਾ ਮਿਲੀ ਹੈ ਇਹ ਕੰਮ ਦਾ ਸਫਲਤਾ ਬਹੁਤ ਬਾਬੇ ਦੀ ਕਿਰਪਾ ਪੂਰੀ ਸਾਰਾ ਘਰ ਚੱਲਣ ਰਿਹਾ ਜੀ ਸਾਰਾ ਓਕੇ ਸਿਰੇ ਕੰਮ ਚੱਲਦਾ ਘੱਟ ਹਾਂਜੀ ਆਪਣਾ ਭਰਾ ਆਪਣਾ ਚਲਾਈ ਜਾਂਦੇ ਚਲੋ ਉਹਨਾਂ ਦੇ ਵੀ ਨਾਲ ਮੇਰੇ ਹੱਥਿਆ ਨਾਲ ਸਾਰੇ ਸਾਥ ਦੇਣ ਦੇ ਠੀਕ ਹੈ ਵੀ ਰਹਿੰਦੇ ਫੈਕਟਰੀ ਜਿਹਦਾ ਫੈਮਿਲੀ ਰੈਂਦੀ ਆ ਉਹ ਸਾਰੇ ਬੱਚੇ ਇੱਥੇ ਆਉਂਦੇ ਆ ਦਿਨੇ ਸਕੂਲ ਟਾਈਮ 'ਚ ਕਾਪੀਆਂ ਪੈਨਸਲਾਂ ਵੀ ਲੈ ਕੇ ਜਾਂਦੇ ਆ ਡੈਡੀ ਇੱਕ ਨਹੀਂ ਰਹਿੰਦੇ ਉਹਨਾਂ ਦੇ ਨਾਲ ਫਿਰ ਮੈਨੂੰ ਇੱਥੇ ਕੰਮ ਤੇ ਆਉਣਾ ਪੈਂਦਾ ਉਤ ਤੋਂ ਬਾਅਦ ਮੈਂ ਉਹਨਾਂ ਨਾਲ ਕੰਮ ਕਰਦਾ ਰਿਹਾ ਬਾਅਦ ਉਹਨਾਂ ਦੀ 2017 ਦੇ ਵਿੱਚ ਜਾ ਤੋਗੀ ਉਹ ਤੋਂ ਬਾਅਦ ਮੈਂ ਹੀ ਸਾਬਿਆ ਤਾ ਸਭ ਤੋਂ ਪਹਿਲਾਂ ਜੈਪੀਰਾਂ ਦੀ ਮੈਂ ਰਜੀਵ ਕੁਮਾਰ ਕਟਾਲੇ ਦਾ ਰਹਿਣ ਵਾਲਾ ਹਾਂ ਸਰ ਸਾਰੇ ਤੋਂ ਪਹਿਲਾਂ ਮੇਰੇ ਕੋਲ ਸਿੰਪਲ ਰੇੜੀ ਰੇੜੀ ਤੋਂ ਬਾਅਦ ਫਿਰ ਮੈਂ ਥੋੜਾ ਆਪਣਾ ਕੋਸ਼ਿਸ਼ ਕਰਦਾ ਰਿਹਾ ਕੰਮ ਕਰਦਾ ਰਿਹਾ ਪਹਿਲਾਂ ਆਪਣੇ ਕੋਈ ਕਲਾ ਸਿਗਰਟ ਬੜੀ ਚਾਹ ਦਾ ਹੀ ਉਸ ਤੋਂ ਬਾਅਦ ਮੈਂ ਦੂਜੀ ਰੇੜੀ ਬਣਾਈ ਉਹਦੇ ਵਿੱਚ ਮੈਂ ਸਾਬਨ ਸਰਫ ਰੱਖਣਾ ਸ਼ੁਰੂ ਕਰਤਾ ਨਮਕ ਨਮਕ ਲਾਲੋ ਕਰਿਆਣਾ ਥੋੜਾ ਥੋੜਾ ਸ਼ੁਰੂ ਕੀਤਾ ਉਸ ਤੋਂ ਬਾਅਦ ਚਾਹ ਕੋਲ ਡਰਿੰਕ ਸਾਰਾ ਰੱਖਣਾ ਸ਼ੁਰੂ ਕਰ ਦਿੱਤਾ ਉਸ ਤੋਂ ਬਾਅਦ ਮੇਰੇ ਵਿੱਚ ਉਹਦੇ ਵਿੱਚ ਜਗ੍ਹਾ ਨਹੀਂ ਬਣਦੀ ਮੈਂ ਫਿਰ ਕਰਿਆਣਾ ਸਟੋਰ ਕਰਨ ਦੀ ਲਈ ਆ ਵੇਖੀ YouTube ਤੇ ਇਦਾਂ ਹੀ ਬਣਾਈ ਹੀ ਕਿਰੇ ਮੈਂ ਉਹ ਵੇਖੀ ਫਿਰ ਉਸ ਤੋਂ ਬਾਅਦ ਮੈਂ ਆਪਣਾ ਹੀ ਸੋਚਿਆ ਕਿ ਚਲੋ ਆਹੀਂ ਵੀ ਆਹ ਕੰਮ ਕਰਦੇ ਮੈਂ ਬਣਾਉਣਾ ਸ਼ੁਰੂ ਕਰਤਾ ਬਣਵਾਇਆ 1 ਮਹੀਨੇ ਬਾਅਦ ਹੋਨ 3 ਮਹੀਨੇ ਹੋ ਗਏ ਨੇ ਇੱਥੇ ਲਾਇਨ ਨੂੰ ਸਾਰਾ ਸਮਾਨ ਅਵੇਲੇਬਲ ਕਰਤਾ ਵਾ ਲਗਭਗ ਤੇ ਸਾਰਾ ਹੋ ਗਿਆ ਹੁਣ ਗਰਮੀ ਆ ਗਈ ਆ ਗਾਂ ਕੋਲਡ ਡਰਿੰਕ ਕੋਲਡ ਡਰਿੰਕ ਐਗ ਸਾਰਾ ਸਮਾਨ ਇੱਥੇ ਅਵੇਲੇਬਲ ਹੈ ਅੱਛਾ ਤੇ ਸਰ ਬੱਚੇ ਵੀ ਰਹਿੰਦੇ ਫੈਕਟਰੀ ਦੇ ਜਿੱਦਾਂ ਫੈਮਿਲੀ ਰਹਿੰਦੀ ਆ ਉਹ ਸਾਰੇ ਬੱਚੇ ਇੱਥੇ ਆਂਦੇ ਆ ਦਿਨੇ ਸਕੂਲ ਟਾਈਮ 'ਚ ਕਾਪੀਆਂ ਪੈਨਸਲਾਂ ਵੀ ਲੈ ਕੇ ਜਾਂਦੇ ਇੱਥੋਂ ਸਾਰਾ ਸਮਾਨ ਰੱਖਿਆ ਉਹਨਾਂ ਲਈ ਖਾਣ ਪੀਣ ਦੀਆਂ ਵਸਤੂਆਂ ਵੀ ਰੱਖਿਆ ਜੀ ਬਿਸਕਟ ਟੌਫੀ ਕੋਲਡ ਡਰਿੰਕ ਕੋਲਡ ਡਰਿੰਕ ਸੁਰਕਰੇ ਚਿਪਸ ਸਾਰਾ ਕੁਝ ਕਰਿਆਨੇ ਦਾ ਕਰਿਆਨੇ ਚ ਵੀ ਸਾਰਾ ਰੱਖਿਆ ਜੀ ਦਾਲ ਚਾਵਲ ਆਟਾ ਸਾਰਾ ਅਵੇਲੇਬਲ ਹੈ ਸਬਜ਼ੀਆਂ ਵੀ ਤੁਸੀਂ ਲੈ ਕੇ ਹਾਂਜੀ ਸਬਜ਼ੀਆਂ ਆਲੂ ਪਿਆਜ਼ ਆਲੂ ਪਿਆਜ਼ ਅਦਰਕ ਗੁਦਰਕ ਰੱਖੀਦਾ ਜਿਆਦਾ ਤੇ ਚਾਹ ਦਾ ਵੀ ਨਾਲ ਹਾਂਜੀ ਚਾਹ ਸੁਰੁੱਧ ਰੱਖੀ ਜੇ ਸਭ ਤੋਂ ਪਹਿਲਾਂ ਚਾਹ ਦਾ ਹੀ ਆਪਣਾ ਉਸ ਤੋਂ ਬਾਅਦ ਬਾਕੀ ਸਾਰੀਆਂ ਕੰਮ ਸਬਜੀ ਦਾ ਹੋ ਗਿਆ ਕਰਿਆਨਾ ਹੋ ਗਿਆ ਸਾਬਨ ਸਰਪ ਹੋ ਗਈ ਸਾਰਾ ਕੁਝ ਅਵੇਲੇਬਲ ਹੈ ਤੇ ਭਾਜੀ ਪਰਿਵਾਰ ਦੇ ਵਿੱਚ ਹੋਰ ਕੌਣ ਹੈ ਪਰਿਵਾਰ ਵਿੱਚ ਮੈਂ ਇਹ ਦੋ ਮੇਰੇ ਭਰਾ ਆ ਮੋਮਿਆ ਭਾਬੀ ਆ ਡੈਡੀ ਅਸਪਾਇਰ ਹੋ ਗਏ ਤੁਸੀਂ ਪੜ੍ਹਾਈ ਕਿੰਨੀ ਪੜ੍ਹਾਈ ਸਰ ਮੈਂ 10th ਪਾਸ ਛੱਡਣ ਦਾ ਕਾਰਨ ਵੀ ਛੱਡਣ ਦਾ ਕਾਰਨ ਇਹ ਡੈਡੀ ਠੀਕ ਨਹੀਂ ਰਹਿੰਦੇ ਉਹਨਾਂ ਦੇ ਨਾਲ ਫਿਰ ਮੈਨੂੰ ਇੱਥੇ ਕੰਮ ਤੇ ਆਉਣਾ ਪੈਂਦਾ ਸੀ ਉਸ ਤੋਂ ਬਾਅਦ ਮਾਣਾ ਨਾਲ ਕੰਮ ਕਰਦਾ ਰਿਹਾ ਬਾਅਦ ਚ ਉਹਨਾਂ ਦੀ 2017 ਦੇ ਵਿੱਚ ਡੈਥ ਹੋ ਗਈ ਉਸ ਤੋਂ ਬਾਅਦ ਮੈਂ ਹੀ ਸੰਭਿਆ ਸਾਰਾ ਲੋ ਕਰਦੀ ਜ਼ਿੰਮੇਵਾਰੀਆਂ ਨੇ ਹਾਂਜੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਆ ਗਈ ਤਾਂ ਹੁਣ ਤੁਸੀਂ ਇਸ ਚੀਜ਼ ਨੂੰ ਕਿੱਦਾਂ ਸਮਝਦੇ ਹੋ ਕਿੰਨਾ ਕ ਆਪਣਾ ਤੁਹਾਨੂੰ ਸਫਲਤਾ ਮਿਲੀ ਹੈ ਇਹ ਕੰਮ ਦਾ ਸਫਲਤਾ ਬਹੁਤ ਬਾਬੇ ਦੀ ਕਿਰਪਾ ਪੂਰੀ ਸਾਰਾ ਘਰ ਚੱਲਣ ਰਿਹਾ ਜੀ ਸਾਰਾ ਓਕੇ ਕਿਸੇ ਗੱਲ ਤੋਂ ਚੱਲਦਾ ਹਾਂ ਜੀ ਆਪਣਾ ਭਰਾ ਆਪਣਾ ਚਲਾਈ ਜਾਂਦੇ ਚਲੋ ਉਹਨਾਂ ਦੇ ਵੀ ਨਾਲ ਮੇਰੇ ਹੱਥ ਆ ਨਾਲ ਸਾਰੇ ਸਾਥ ਦੇਣ ਦੇ